ਤੁਹਾਡੇ ਕੋਲ ਆਏ ਬੱਚਾ ਦਿੱਤਾ ਬਹੁਤ ਤੰਗ ਕਰਦਾ ਮੈਨੂੰ, ਕਦੀ ਚੈਨ ਲੱਥ ਗਿਆ, ਕਦੀ ਉਹ ਬਾਜੀ ਦਿੱਤੀ ਹੈ ਜੀ।
ਕੀ ਨਾਂ ਕੀ ਤੁਹਾਡਾ?
ਜੋਗਾ ਸਿੰਘ। ਮੈਨੂੰ ਇੱਧਰ ਰੱਖਿਆ ਵਾਲਾ ਜਾਇਦਾਰ ਇੱਕ ਉਹਨੂੰ ਮਿਲਿਆ ਤੁਹਾਡੇ ਕੋਲ, ਉਹ ਮੈਨੂੰ ਕਹਿੰਦਾ ਬਾਬੇ ਹੁਣ ਇੱਧਰ ਐ ਰੋਡ ਤੇ ਚੱਲਦੀ ਪਈ।
ਹਾਂ, ਕਿੰਨੇ ਵਜੇ ਆਏ ਇੱਥੇ ਤੁਸੀਂ?
ਮੈਂ ਦਸ ਵਜੇ ਤੱਕ
ਦਸ ਵਜੇ ਆਏ ਹੋ। ਕਮਾਉਣ ਵਾਲਾ ਕੌਣ ਆ?
ਮੈਨੂੰ ਹੀ ਆ, ਹੋਰ ਕੋਈ ਨਹੀਂ।
ਤੁਸੀਂ ਹੋ। ਮਾੜਾ ਕ- ਅਹ ਤੁਰ ਕੇ ਵਿਖਾਇਓ ਪਛਾਣ ਨੂੰ।
ਮੇਰਾ ਪਾ ਚੂੜਾ ਟੁੱਟ ਗਿਆ ਹੈ।
ਚੂਲਾ ਟੁੱਟ ਗਿਆ ਵਾ। ਆਹ ਹਾਲ ਜੀ ਵੇਖ ਲਓ, ਇਹ ਬਾਬਾ ਜੀ ਸਵੇਰ ਦੇ ਆਏ ਦਸ ਵਜੇ ਦੇ ਤੇ ਹੁਣ ਟਾਈਮ ਹੋ ਗਿਆ ਸਾਢੇ ਬਾਰਾਂ, ਇੱਕ ਵੱਜ ਜਾਂਦੇ ਆ। ਮੈਂ ਥੋੜਾ ਲੇਟ ਹੋ ਗਿਆ ਤੇ ਆ ਕੇ ਸਾਡੇ ਸੈਂਟਰ ਦੇ ਬਾਹਰ ਹੀ ਬੈਠੇ ਹੋਏ ਆ।
ਬੜੇ ਦੇਰ ਦੇ ਬੈਠੇ ਨੇ।
ਬੜੀ ਦੇਰ ਦੇ ਬੈਠੇ ਹੋ। ਧੰਨ ਗੁਰੂ ਰਾਮਦਾਸ।
ਕੋਈ ਗੱਲ
ਬਾਬਾ ਜੀ ਮਾਫੀ ਚਾਹੁੰਦਾ, ਮੈਂ ਥੋੜਾ ਲੇਟ ਹੋ ਗਿਆ, ਮੈਨੂੰ ਤਾਂ ਪਤਾ ਵੀ ਨਹੀਂ ਤੁਸੀਂ ਆ- ਆਉਣਾ ਸੀ।
ਨਹੀਂ ਪਤਾ ਮਹਾਰਾਜ।
ਤੇ ਆਹ ਰਿਕਸ਼ਾ ਵਾ। ਧੰਨ ਗੁਰੂ ਰਾਮਦਾਸ। ਬਾਬਾ ਜੀ ਜੇ ਤੁਹਾਡਾ ਚੂਲਾ ਟੁੱਟ ਗਿਆ ਵਾ ਤੇ ਫਿਰ ਚੂਲੇ ਟੁੱਟਣਾ ਕਿਤਨਾ ਚਲਾਓਗੇ ਰਿਕਸ਼ਾ?
ਇੱਕ ਮੈਂ ਲਈ ਇੱਕ ਲੱਤ ਸਹੀ
ਨਾਲੇ ਰਿਕਸ਼ੇ ਦਾ ਤੇ ਕੰਮ ਨਹੀਂ ਹੈਗਾ, ਰੇਹੜੀ ਰੂੜੀ ਦਾ ਕੰਮ ਕਰਨਾ ਵਾ।
ਮੈਂ ਰੇੜੀ ਜਾਣੀ ਇਹਨੂੰ ਮੈਂ ਰੇੜ ਰੂੜ ਕੇ ਨਾ ਗਲੀਆਂ ਗੁਲੀਆਂ ਕੋਈ ਤਹਾਂ ਨੀ ਕੋਈ ਕੋਈ ਫਰੀ ਵਾਲੀ ਸਵਾਰੀ ਛੱਡ ਉਹਨਾਂ ਮਾਤਾ ਮੂਤਾ ਬਹਿ ਬੀਬੀ ਬਹਿ ਜਾ ਹੁਣ ਤਾਰ ਦੇਣਾ ਕੋਈ।
ਹੂੰ। ਅੱਛਾ, ਕਿੰਨੇ ਪੈਸੇ ਕਮਾਉਂਦੇ ਰੋਜ਼?
ਉਹ ਕਦੀ ਸੌ ਕਦੀ ਡੇਢ ਸੌ, ਝੂਠ ਨਹੀਂ ਮਾਰਨਾ, ਕਦੀ ਪੰਜਾਹ, ਤੇ ਯਾਰ ਖੁਸ਼ ਵੀ ਨਹੀਂ ਪਾਉਂਦਾ ਦਸ ਵੀ ਚੱਲ ਚੱਲ।
ਹੂੰ। ਦਸ ਵੀਹ। ਅੱਛਾ ਹੁਣ ਨਾ ਕੰਮ ਕਰੋ, ਇੱਥੇ ਸਾਹਮਣੇ ਨਾ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਆ ਅੱਗੇ, ਉੱਥੇ ਜਾ ਕੇ ਇੱਕ ਦੇਗ ਕਰਾ ਕੇ ਆਣੀ ਆ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਮਾਇਆ ਮੈਂ ਤੁਹਾਨੂੰ ਦੇ ਦੇਣਾ ਦੇਗ ਦੀ। ਉੱਥੇ ਜਾ ਕੇ ਰਿਕਸ਼ਾ ਬਾਹਰ ਲਾ ਕੇ ਅੰਦਰ ਜਾ ਕੇ ਦੇਗ ਅ, ਕਰਾ ਕੇ ਬਾਬਾ ਜੀ ਨੂੰ ਅਰਦਾਸ ਬੇਨਤੀ ਕਰਕੇ ਕਿ ਮੈਨੂੰ ਨਵਾਂ ਰਿਕਸ਼ਾ ਦੇ ਦਿਓ ਬਾਬਾ ਦੀਪ ਸਿੰਘ ਜੀ, ਫਿਰ ਤੁਸੀਂ ਮੇਰੇ ਕੋਲ ਆ ਕੇ ਮੈਨੂੰ ਦੇਗ ਦੇ ਕੇ ਜਾਣੀ ਆ, ਫਿਰ ਆਪਾਂ ਦੇਖਦੇ ਆ, ਠੀਕ ਹੈ ਜੀ? ਦੇਣਾ ਤਾਂ ਗੁਰੂ ਰਾਮਦਾਸ ਪਾਤਸ਼ਾਹ ਨੇ ਆ, ਠੀਕ ਹੈ?
ਹਾਂਜੀ।
ਆਹ ਕੰਮ ਕਰਕੇ ਆਓ, ਮੈਂ ਤੁਹਾਨੂੰ ਮਾਇਆ ਦੇ ਦੇਣਾ, ਠੀਕ ਹੈ?
ਨਹੀਂ ਕੋਈ ਨਹੀਂ, ਮੈਂ ਕਹਾ ਗਏ ਬਾਹਰ।
ਦਸ ਰੁਪਏ ਹੈਗੇ ਆ, ਬਹੁਤ ਆ, ਫਿਰ ਇੱਕ ਲੈ ਕੇ ਜਾਓ ਉੱਥੇ। ਮੈਂ ਕਿਹਾ ਮੇਰਾ ਕੰਮ ਕਰ ਦੋ, ਫਿਰ ਮੈਂ ਤੁਹਾਡਾ ਕੰਮ ਕਰ ਦੇਣਾ, ਠੀਕ ਹੈ ਪਿਆਰਿਓ? ਚਲੋ ਨਾ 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 ਬਾਬੇ, ਨਾ ਨਾ, ਚਲੋ ਇੰਨਾ ਕੁ ਕੰਮ ਕਰਕੇ ਆਓ, ਠੀਕ ਹੈ? ਮੈਨੂੰ ਦੇਗ ਲੈ ਕੇ ਖਵਾ ਦਿਓ ਤੇ ਆਪਾਂ ਤੁਹਾਡਾ ਕੰਮ ਕਰ ਦਿੰਦੇ ਹਾਂ, ਠੀਕ ਹੈ ਜੀ? ਚਲੋ ਜਾਓ।
ਇੱਥੇ ਬਟਾਲਾ ਸਾਹਿਬ।
ਹਾਂ, ਟਾਹਲਾ ਸਾਹਿਬ ਅੰਦਰ ਜਾ ਕੇ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਨੀ ਹੈ ਬ- ਬਾਬਾ ਜੀ ਨੂੰ, ਫਿਰ ਮੇਰੇ ਕੋਲ ਆ ਜਾਓ।
ਹਾਂਜੀ। ਬਾਬਾ ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਨੂੰ ਕੀ ਭਲਾ ਕਹਿਣਾ?
ਮੈਨੂੰ ਮਹਾਰਾਜ ਲੈ
ਨਵਾਂ ਰਿਕਸ਼ਾ ਦੇ ਦਿਓ, ਬਸ ਕਹਿ ਕੇ ਆਓ। ਚਲੋ ਓਕੇ ਜੀ, ਓਕੇ ਓਕੇ ਜੀ, ਠੀਕ ਹੈ, ਓਕੇ ਜੀ।
ਨਾਲੇ ਪ੍ਰਸ਼ਾਦੇ ਛਕ ਆਉਣੇ। ਠੀਕ ਠੀਕ ਇਹ ਘੰਟਾ
ਹਾਂ ਲਿਆਓ ਲਿਆਓ, ਕਰਾ ਲਿਆਓ। ਧੰਨ ਗੁਰੂ ਰਾਮਦਾਸ। ਚਲੋ ਧਿਆਨ ਨਾਲ, ਧਿਆਨ ਨਾਲ ਜਾਓ, ਧਿਆਨ ਨਾਲ। ਧੰਨ ਗੁਰੂ ਰਾਮਦਾਸ। ਵਾਹਿ ਖਾਲਸਾ ਫਤਿਹ ਜੀ। ਆਓ ਜੀ ਪਿਆਰਿਓ, ਆਓ ਗੁਰੂ ਪਿਆਰਿਓ, ਆ ਜਾਓ ਜੀ, ਆ ਜਾਓ।
ਹਾਂਜੀ।
ਗਏ ਸੀ? ਅੱਛਾ, ਕੀ ਲੈ ਕੇ ਆਏ? ਖੋਲੋ ਖੋਲੋ, ਬੈਠੋ ਬੈਠੋ, ਆ ਜਾਓ ਪਿਆਰਿਓ। ਮੇਰੇ ਵਾਸਤੇ ਕੀ ਲੈ ਕੇ ਆਏ?
ਤੁਹਾਡੇ ਵਾ।
ਇਹ ਕੀ ਲੈ ਕੇ ਆਏ? ਤੇ ਖੋਲੋ। ਧੰਨ ਗੁਰੂ। ਤੇ ਤੁਸੀਂ ਤੁਸੀਂ ਖਾ ਕੇ ਆਏ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਖਾ ਕੇ ਆਏ ਤੇ ਮੇਰੇ ਵਾਸਤੇ ਲੈ ਕੇ ਆਏ ਜੇ? ਲਿਆਓ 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 ਪਿਆਰਿਓ, ਲਿਆਓ ਜੀ। ਕਿਹੜਾ ਪ੍ਰਸ਼ਾਦ ਲਿਆਂਦਾ? ਕਿੱਥੋਂ ਲੈ ਕੇ ਆਏ? ਬਾਬਾ ਦੀਪ ਸਿੰਘ ਦੇ ਘਰ ਟਾਹਲਾ ਸਾਹਿਬ ਗਏ ਸੀ?
ਹਾਂਜੀ
ਅਰਦਾਸ ਬੇਨਤੀ ਕਰਕੇ ਆਏ?
ਹਾਂਜੀ ਹਾਂਜੀ।
ਕੀ ਕਿਹਾ ਮਹਾਰਾਜ ਨੂੰ?
ਮਹਾਰਾਜ ਨੂੰ ਕਿਹਾ ਵੀ ਮੈਨੂੰ ਮਾੜਾ ਮੋਟਾ ਚਰਖਾ ਲੈ ਦੇ।
<laughs> ਰਿਕਸ਼ਾ ਲਿਆ ਦੀਏ। ਤੇ ਕੀ ਕਹਿੰਦੇ ਫਿਰ ਮਹਾਰਾਜ?
ਉਹਨਾਂ ਕਹਾ ਠੀਕ ਹੈ।
ਕਹਿੰਦੇ ਠੀਕ ਆ, ਸੱਤ ਵਚਨ।
ਅੱਛਾ, ਆਹ ਲੈ ਕੇ ਆਏ ਜੇ ਬਾਬਾ ਜੀ, ਤੇ ਨਾਲ ਕੀ ਹੈ? ਦਾਲ ਕਿਤੇ ਆ?
ਦਾਲ ਬਾਬਾ ਜੀ ਭਾਂਡਾ ਨਹੀਂ ਕੋਈ ਕਰਕੇ ਦਿੰਦੇ।
ਅੱਛਾ।
ਮੁੜ ਕੇ ਇਸ ਤਰ੍ਹਾਂ ਹੀ।
ਚਲੋ ਤੁਸੀਂ ਵੀ ਛਕਿਆ ਜੇ?
ਹਾਂਜੀ ਹਾਂਜੀ ਜਗ੍ਹਾ।
ਅੱਛਾ ਜੀ, ਤੇ ਸਾਡੇ ਵਾਸਤੇ ਲਿਆਂਦੇ ਆ। ਤੇ ਬਾਬੇ ਦਾਲ ਨਾਲ ਵੀ ਖਾਣੇ ਸੀ, ਤੇ ਨਾਲ ਕੀ ਹੈ ਥੱਲੇ? ਆਹ ਦੋ ਨਾ ਨਾਲ ਉਹਨਾਂ ਨੂੰ ਦੋ ਪ੍ਰਸ਼ਾਦ ਦਿਓ।
ਪੈਣ ਦਾ
ਦੇ ਦਿਓ, ਦੇ ਦਿਓ ਪ੍ਰਸ਼ਾਦ ਲਓ ਜੀ।
ਵੰਡੋ।
ਚਲੋ ਆਪਾਂ ਵੀ ਛਕ ਲਈ ਥੋੜਾ ਪ੍ਰਸ਼ਾਦਾ ਬਾਬੇ ਦੇ ਘਰ ਦਾ। ਛਕੋ ਜੀ ਸਾਰੇ ਜਾਣੇ। ਲਾਲਾ ਗੁਰਪ੍ਰੀਤ ਸਿੰਘ ਤੂੰ ਲੈ ਆ।
ਵੰਡਦੇ ਪੁੱਤ, ਵੰਡਦੇ।
ਆ ਵੀ ਕੋਈ ਨਹੀਂ।
ਹਾਂ, ਥੋੜਾ ਥੋੜਾ ਥੋਇਆ ਕਰ ਬਹੁਤ।
ਧੰਨ ਗੁਰੂ ਰਾਮਦਾਸ ਦਿਓ ਮਨ ਜੀ।
ਸਭ ਦਾ ਭਲਾ ਕਰ ਮੇਰੇ ਨਾਲ।
ਧੰਨ ਗੁਰੂ ਰਾਮਦਾਸ। ਅੱਛਾ, ਤੇ ਕੀ ਕਹਿੰਦੇ ਬਾਬਾ ਜੀ ਕਿ ਦੇ ਦਿਆਂਗੇ ਰਿਕਸ਼ਾ ਬਾਬਾ ਦੀਪ ਸਿੰਘ ਜੀ?
ਹਾਂਜੀ ਹਾਂਜੀ, ਉਹਨਾਂ ਦੀ ਮਿਹਰ ਹੋ ਗਈ ਜੀ ਮਹਾਰਾਜ, ਤੁਹਾਡੀ ਵੀ ਨਾਲ।
ਕਿੰਨੀ ਮਾਇਆ ਅੱਜ ਜੇਬ 'ਚ?
ਹਾਂਜੀ।
ਮਾਇਆ ਕਿੰਨੀ ਜੇਬ 'ਚ?
ਹੈਗੇ ਆ ਜੀ ਥੋੜੇ ਜਿਹੇ ਘਰੋਂ ਹੋਰ।
ਬਸ ਇਹੀ ਆ, ਇਹੀ ਹੈ ਮਾਇਆ।
ਕੁਛ ਉੱਥੇ ਬਾਬੇ ਦੇ ਦਸ ਵੀਹ ਚਾਰ, ਚਲੋ ਕੋਈ ਗੱਲ ਨਹੀਂ, ਆਪੇ ਦਊਗਾ।
ਚਲੋ ਧੰਨ ਗੁਰੂ ਰਾਮਦਾਸ। ਕੋਈ ਨਹੀਂ ਬਾਬਾ ਜੀ, ਕੋਈ ਨਹੀਂ, ਤੁਹਾਨੂੰ ਦੇਣਾ ਤੇ ਗੁਰੂ ਰਾਮਦਾਸ ਪਾਤਸ਼ਾਹ ਨੇ।
ਉਹ ਬੱਚਾ ਮੇਰਾ ਲੱਕ ਤੋੜ ਗਿਆ, ਬੜਾ ਜਵਾਨ ਮੁੰਡਾ ਸੀ।
ਹਾਂਜੀ, ਕੋਈ ਨਹੀਂ, ਕੋਈ ਨਹੀਂ ਬਾਬਾ ਜੀ।
ਇਹਦਾ ਕੰਮ
ਸਬਜ਼ੀ ਦੀ ਰੇਹੜੀ ਚਲਾ ਦਈਏ ਸਬਜ਼ੀ ਦੀ?
ਨਹੀਂ, ਮੈਂ ਨਹੀਂ ਚਲਾਉਣਾ ਹੋ ਜੀ।
ਨਹੀਂ, ਨਹੀਂ ਚੱਲ ਸਕਦੀ। ਵਧੀਆ, ਚਲੋ।
ਮੇਰੀਆਂ ਤਿੰਨ ਗੁੱਡੀਆਂ ਨੇ
ਹੂੰ, ਅੱਛਾ ਅੱਛਾ, ਧੀਆਂ ਨੂੰ ਮਿਲਣ ਵਾਸਤੇ ਜਾਣਾ ਹੁੰਦਾ।
ਸ਼ਾਦਾ ਸਾਲ ਆ। ਧੀਆਂ ਨੂੰ ਇੱਕ ਆਕੜਪੁਰ, ਇੱਕ ਮੇਰੇ ਲਾਗੇ ਹਰੀਪੁਰੇ ਦਾ।
ਅੱਛਾ ਜੀ। ਕੀ ਨਾਂ ਕੀ ਆਪਣਾ ਆਪਣਾ ਸਿੰਘੋ?
ਮੇਰਾ ਨਾਂ ਜੋਗਾ ਸਿੰਘ, ਜੋਰਾ ਸਿੰਘ ਦਾ ਨਾਮ ਹੈ।
ਜੋਗਾ ਜੋਰਾ, ਜੋਰਾ ਸਿੰਘ।
ਜੋਰਾ ਸਿੰਘ।
ਵਾਹਿਗੁਰੂ। ਹੂੰ, ਮੂੰਹ ਮਿੱਠਾ ਕਰੋ ਪਿਆਰਿਓ।
ਕੋਈ ਨੀ, ਕੋਈ ਨੀ, ਛਕੋ ਛਕੋ।
ਤੁਹਾਡੀ ਅਰਦਾਸ ਜਿਹੜੀ ਬਾਬਾ ਜੀ ਨੂੰ ਕਰਕੇ ਆਏ ਹੋ, ਉਹ ਅੱਜ ਕਬੂਲ ਹੋ ਗਈ ਹੈ। ਠੀਕ ਹੈ ਜੀ। ਹੁਣ ਤੁਹਾਨੂੰ ਰਿਕਸ਼ੇ ਦੀ ਲੋੜ ਸੀ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਨੂੰ ਰਿਕਸ਼ਾ ਦੇ ਦਿੱਤਾ। ਤੁਹਾਡੀ ਅਰਦਾਸ ਜਿਹੜੀ ਕੰਪਲੀਟ ਹੋ ਗਈ, ਪੂਰੀ ਹੋ ਗਈ। ਠੀਕ ਹੈ। ਹੁਣ ਤੁਸੀਂ ਮੇਰੇ ਮਗਰ ਮਗਰ ਬੋਲਣਾ, ਸਵਾਸ ਸਵਾਸ ਗੁਰੂ ਰਾਮਦਾਸ। ਬੋਲੋ, ਸਵਾਸ ਸਵਾਸ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ ਰਾਮਦਾਸ। ਆ ਗਿਆ।
ਮਹਾਰਾਜ ਤੁਹਾਡੇ ਬੱਚੇ ਜੀਂਦੇ ਰਹਿਣ, ਬੜੇ ਬੜੀ ਉਮਰ।
ਧੰਨ ਗੁਰੂ ਰਾਮਦਾਸ। ਬਸ ਇਹੀ ਬਾਬੇ ਅਸੀਸਾਂ ਚਾਹੀਦੀਆਂ।
ਹਾਂਜੀ
ਦੇਣ ਵਾਲਾ ਕੌਣ ਹੈ? ਤੁਹਾਡਾ ਗੁਰੂ, ਗੁਰੂ ਰਾਮਦਾਸ ਪਾਤਸ਼ਾਹ ਜੀ। ਅਸੀਂ ਨਹੀਂ ਦਿੱਤਾ ਬਾਬਾ ਜੀ, ਇਹ ਤੁਹਾਨੂੰ ਤੁਹਾਡੇ ਗੁਰੂ ਨੇ ਦਿੱਤਾ ਹੈਗਾ, ਜਿਹਦੇ ਘਰ ਜਾ ਕੇ ਤੁਸੀਂ ਅਰਦਾਸ ਬੇਨਤੀ ਕਰਕੇ ਆਏ, ਪ੍ਰਸ਼ਾਦ ਦੇ ਕੇ ਹਨਾ, ਦੇਗ ਕਰਾ ਕੇ ਆਏ, ਤੁਹਾਨੂੰ ਦਿੱਤਾ ਕਿਹਨੇ?
ਹਾਂਜੀ ਹਾਂਜੀ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ। ਠੀਕ ਹੈ, ਚਲੋ ਆਜੋ, ਆਜੋ ਆਜੋ ਬਾਹਰ ਵੇਖੀਏ। ਦੇਖੋ ਲੋ ਬਾਬਿਓ, ਇਹ ਸਾਹਮਣੇ ਤੁਹਾਡਾ ਰਿਕਸ਼ਾ ਖੜਾ ਜੀ ਨਵਾਂ। ਠੀਕ ਹੈ ਜੀ, ਚਲਾ ਕੇ ਵੇਖੋ ਜੀ ਕਿਤਨਾ ਚੱਲਦਾ ਬਾਬਿਓ।
ਇਹੋ ਲੈ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮ, ਗੁਰੂ ਰਾਮਦਾਸ। ਠੀਕ ਹੋ? ਖੁਸ਼ ਹੋ? <laughs> ਖੁਸ਼ ਹੋ ਨਾ? ਚਲੋ ਲੈ ਜਾਓ, ਲੈ ਜਾਓ।
ਕਰਕੇ ਨਾ ਮੈਂ ਤਿੰਨ ਲੜਕੀਆਂ ਵਿਆਹੀਆਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਪਿਆਰਿਓ, ਠੀਕ ਹੈ। ਹੌਲੀ ਹੌਲੀ ਲੈ ਕੇ ਜਾਇਓ, ਠੀਕ ਹੈ ਜੀ। ਜਾਇਓ, ਧਿਆਨ ਨਾਲ ਜਾਇਓ ਹੈ। ਚਲੋ ਬਾਈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਲੈ ਜਾਓ, ਲੈ ਜਾਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਬਾਬਾ ਜੀ ਸਵੇਰ ਦੇ ਆਏ ਸੀ, ਸੋ ਗੁਰੂ ਰਾਮਦਾਸ ਪਾਤਸ਼ਾਹ ਦੇ ਹੁਕਮਾਂ ਦੇ ਵਿੱਚ ਬਜ਼ੁਰਗਾਂ ਨੂੰ ਨਾ ਨਵਾਂ ਰਿਕਸ਼ਾ ਦੇ ਦਿੱਤਾ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।